ਸਭ ਤੋਂ ਪਹਿਲਾਂ ਮੇਰੇ ਵੱਲੋਂ, ਯਾਨੀ ਕਿ ਸੁਖਵਿੰਦਰ ਸੁੱਖੀ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੇਰੀ ਰਚਨਾ ਦਾ ਨਾਂ ਹੈ ਜੀ ਮਾਂ ਦੀ ਮਮਤਾ। ਜਿਵੇਂ ਕਿ ਆਪਾਂ ਸਾਰੇ ਹੀ ਜਾਣਦੇ ਹੀ ਹਾਂ ਕਿ ਮਾਂ ਆਪਣੇ ਉੱਤੇ ਲੱਖਾਂ ਦੁੱਖ ਝੱਲ ਕੇ ਆਪਣੇ ਬੱਚੇ ਨੂੰ ਪਾਲਦੀ ਪਲੋਸਦੀ, ਵੱਡਾ ਕਰਕੇ ਕਿਸੇ ਮੁਕਾਮ 'ਤੇ ਪਹੁੰਚਾਉਂਦੀ ਹੈ। ਇਸ ਵਿਸ਼ੇ ਨਾਲ ਹੀ ਸੰਬੰਧਿਤ ਮੇਰੀ ਰਚਨਾ ਦਾ ਨਾਂ ਹੈ ਮਾਂ ਦੀ ਮਮਤਾ। ਮਾਂ ਦੀ ਮਮਤਾ ਸਭ ਤੋਂ ਨਿਆਰੀ, ਲੋਹਾ ਮੰਨਦੀ ਦੁਨੀਆ ਸਾਰੀ। ਕੱਚੇ ਦੁੱਧਾਂ ਨਾਲ ਪਾਲ ਕੇ ਬੱਚੇ, ਬੁਢਾਪੇ ਵਿੱਚ ਰੁਲੇ ਵਿਚਾਰੀ। ਮਾਂ ਦੀ ਮਮਤਾ ਸਭ ਤੋਂ ਨਿਆਰੀ, ਲੋਹਾ ਮੰਨਦੀ ਦੁਨੀਆ ਸਾਰੀ। ਬੱਚਾ ਜਦੋਂ ਬਿਮਾਰ ਹੋ ਜਾਵੇ, ਕੁਝ ਵੀ ਨਾ ਫਿਰ ਖਾਵੇ ਪੀਵੇ, ਦਵਾਈ ਨੂੰ ਉਹ ਮੂੰਹ ਨਾ ਲਾਵੇ। ਦਵਾਈ ਖਾਂਦੀ ਦੁੱਧ ਵਿੱਚ ਜਾਵੇ, ਬੱਚਾ ਮੇਰਾ ਠੀਕ ਹੋ ਜਾਵੇ, ਹੱਲ ਹੈ ਕੱਢਦੀ ਕਿਸਮਤ ਮਾਰੀ। ਮਾਂ ਦੀ ਮਮਤਾ ਸਭ ਤੋਂ ਨਿਆਰੀ, ਲੋਹਾ ਮੰਨਦੀ ਦੁਨੀਆ ਸਾਰੀ। ਭੁੱਖ ਪਿਆਸ ਸਭ ਕੁਝ ਦੇਖੇ, ਤਨ 'ਤੇ ਕੱਪੜੇ ਪਾਟੇ ਚੀਟੇ, ਕਿਸ ਨੂੰ ਉਹ ਦੁੱਖ ਸੁਣਾਵੇ, ਹਰ ਦਰਦ ਨੂੰ ਆਪ ਹੰਢਾਵੇ, ਭੱਜਦੀ ਨੱਠਦੀ ਫਿਰੇ ਵਿਚਾਰੀ। ਮਾਂ ਦੀ ਮਮਤਾ ਸਭ ਤੋਂ ਨਿਆਰੀ, ਲੋਹਾ ਮੰਨਦੀ ਦੁਨੀਆ ਸਾਰੀ। ਮਾਂ ਵਰਗਾ ਗਹਿਣਾ ਤੁਹਾਨੂੰ ਕਿਤੇ ਨਾ ਥਿਆਉਣਾ, ਲਾ ਦਿਓ ਚਾਹੇ ਜ਼ਿੰਦਗੀ ਸਾਰੀ। ਸੁੱਖੀ ਵਰਗੀ ਮਾਂ ਤਾਂ ਹੀ ਜਾਵੇ ਸਤਿਕਾਰੀ। ਮਾਂ ਦੀ ਮਮਤਾ ਸਭ ਤੋਂ ਨਿਆਰੀ, ਲੋਹਾ ਮੰਨਦੀ ਦੁਨੀਆ ਸਾਰੀ। ਧੰਨਵਾਦ ਜੀ।